ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਪੁਲਿਸੀਆ ਰਾਜ ਜਿਹੜਾ ਸਥਾਪਿਤ ਕਰਨਾ ਚਾਹੁੰਦੀ ਹੈ। ਇਹ ਵੀ ਚਰਚਾ ਕਿ ਭਗਵੰਤ ਮਾਨ ਦੀ ਜਿਹੜੀ ਅਮਿਤ ਸ਼ਾਹ ਦੇ ਨਾਲ ਸੈਟਿੰਗ ਹੋ ਚੁੱਕੀ ਹੈ, ਅਮਿਤ ਸ਼ਾਹ ਦਾ ਥਾਪੜਾ ਪਿੱਛੋਂ ਵੀ ਇਹਨਾਂ ਨੂੰ ਕੁੱਟ ਕੇ, ਇਹਨਾਂ ਨੂੰ ਕੁਚਲ ਕੇ, ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਉਠਾਇਆ ਜਾਵੇ। 7 ਲੱਖ ਤੁਸੀਂ ਫੌਜ ਚਾੜੀ ਬੈਠੇ ਹੋ, ਠੀਕ ਆ, ਹਰ ਘਰ ਦੇ ਮੂਹਰੇ ਚੌਂਕੀ ਬਿਠਾਈ ਬੈਠੇ ਹੋ, ਤੇ ਜਿਹੜਾ ਇੰਨਾ ਸੈਂਸਿਟਿਵ ਏਰੀਆ ਜਿੱਥੇ 2000 ਬੰਦਾ ਘੁੰਮਣ ਆਇਆ ਹੋਇਆ, ਉੱਥੇ 1.5 ਘੰਟਾ ਕਹਿੰਦੇ ਕਿ ਗੋਲੀਬਾਰੀ ਚੱਲੀ ਗਈ। ਜੰਗੀ ਮਾਹੌਲ ਨੂੰ ਟਾਲਣਾ ਚਾਹੀਦਾ ਤੇ ਸਿਆਸੀ ਤੌਰ ਤੇ ਬਹਿ ਕੇ ਮਸਲਿਆਂ ਦਾ ਹੱਲ ਕਰਨਾ ਚਾਹੀਦਾ। ਇਹ ਬੀਜੇਪੀ ਆਪਦੀਆਂ ਵੋਟਾਂ ਦੇ ਲਈ, ਸੱਤਾ 'ਚ ਬਰਕਰਾਰ ਰਹਿਣ ਦੇ ਲਈ ਬਹੁਤ ਕੁਝ ਕਰਦੇ ਆ। ਪੁਲਵਾਮਾ ਦੀ ਜਾਂਚ ਕਦੇ ਹੋਈ ਹੀ ਨਹੀਂ, ਠੀਕ ਆ। ਉਹਦੇ 'ਚ ਸੱਤਿਆਪਾਲ ਮਲਿਕ ਦਾ ਉਹਨਾਂ ਦਿਨਾਂ ਦਾ ਬਿਆਨ ਸੀਗਾ ਕਿ ਮੈਂ ਇਹਨਾਂ ਨੂੰ ਕਿਹਾ ਸੀ ਕਿ ਜਿਹੜੇ ਰਸਤੇ ਤੁਸੀਂ ਸੈਨਿਕਾਂ ਨੂੰ ਲੈ ਕੇ ਜਾ ਰਹੇ ਹੋ ਸੇਫ ਨਹੀਂ ਹੈ, ਇਹਨਾਂ ਨੂੰ ਹਵਾਈ ਰਸਤੇ ਜਾਣਾ ਚਾਹੀਦਾ। ਜੇ 1.5 ਘੰਟਾ ਬਾਅਦ ਕਿਸੇ ਨੂੰ ਫਸਟ ਏਡ ਨਹੀਂ ਮਿਲੀ, ਗ੍ਰਹਿ ਮੰਤਰਾਲੇ ਦੀ ਕੀ ਜ਼ਿੰਮੇਵਾਰੀ ਹੈ? ਉੱਥੇ ਜਿਹੜੀ ਇੰਨੀ ਫੌਜ 7 ਲੱਖ ਦੇ ਕਰੀਬ ਆਈ ਹੋਈ ਹੈ, ਉਹਦੀ ਕੀ ਜ਼ਿੰਮੇਵਾਰੀ ਹੈ? ਅੰਬਾਨੀਆਂ ਦੀ, ਅਡਾਨੀਆਂ ਦੀ ਬੰਦਰਗਾਹ ਜਿਹੜੀ, ਚਾਹੇ ਗੁਜਰਾਤ ਦੇ ਮੁੰਦਰਾ ਦੇ ਵਿੱਚ ਬੰਦਰਗਾਹ, ਉਹਦੇ ਵਪਾਰ ਚੱਲ ਰਿਹਾ, ਕਰੋੜਾਂ ਰੁਪਈਆਂ ਦਾ ਵਪਾਰ ਆ ਜਿਹੜਾ ਉਹ ਬੰਦਰਗਾਹ ਰਾਹੀਂ ਹੋ ਰਿਹਾ। ਦੋਵੇਂ ਮੁਲਕ ਆ ਜਿਹੜੇ ਪਰਮਾਣੂ ਸ਼ਕਤੀ ਰੱਖਦੇ ਆ ਆਪਣੇ ਕੋਲੇ, ਠੀਕ ਆ, ਜਿੱਥੇ ਜਿੱਥੇ ਪਰਮਾਣੂ ਬੰਬ ਚੱਲੇ ਆ ਦੁਨੀਆ ਦੀ ਤਬਾਹੀ ਉੱਠੀ ਆ।
ਤੁਸੀਂ ਜੁੜ ਚੁੱਕੇ ਹੋ AadSachTv ਦੇ ਨਾਲ, ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ।
ਗੱਲਬਾਤ ਕਰਦੇ ਹਾਂ naujawan ਭਾਰਤ ਸਭਾ ਦੇ ਆਗੂ ਮੰਗਾ ਸਿੰਘ ਆਜ਼ਾਦ ਦੇ ਨਾਲ। ਪੰਜਾਬ ਦੇ ਵਿੱਚ ਸਥਿਤੀ ਕਿਹੋ ਜਿਹੀ ਬਣੀ ਹੋਈ ਆ, ਪੁਲਿਸ ਰਾਜ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਪੂਰੇ ਮਸਲੇ ਨੂੰ ਲੈ ਕੇ ਜਿਹੜੀ ਗੱਲਬਾਤ ਕਰਦੇ ਹਾਂ ਸਾਥੀ ਮੰਗਾ ਸਿੰਘ ਆਜ਼ਾਦ ਨਾਲ।
ਮੰਗਾ ਸਿੰਘ ਜੀ, ਜਿਹੜਾ ਪੰਜਾਬ ਦੇ ਵਿੱਚ ਮਾਹੌਲ ਬਣਾਇਆ ਜਾ ਰਿਹਾ ਉਸ ਬਾਰੇ ਤੁਹਾਡਾ ਕੀ ਕਹਿਣਾ?
ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਪੁਲਿਸੀਆ ਰਾਜ ਜਿਹੜਾ ਸਥਾਪਿਤ ਕਰਨਾ ਚਾਹੁੰਦੀ ਹੈ। ਇਹ ਉਹਨਾਂ ਦੇ ਐਟੀਟਿਊਡ 'ਚ ਬਦਲਾਅ ਉਦੋਂ ਆਇਆ ਜਦੋਂ ਉਹ ਦਿੱਲੀ ਇਲੈਕਸ਼ਨ ਹਾਰੇ ਆ। ਆਮ ਆਦਮੀ ਪਾਰਟੀ ਦਿੱਲੀ 'ਚੋਂ ਇਲੈਕਸ਼ਨ ਹਾਰ ਗਈ ਔਰ ਉਹਨੇ ਇਹ ਤੈਅ ਕਰਿਆ ਕਿ ਪੰਜਾਬ ਦੇ ਵਿੱਚ ਜਿਹੜੇ ਵੀ ਕੋਈ ਲੋਕਾਂ ਦੇ, ਮਜ਼ਦੂਰਾਂ ਦੇ, ਕਿਸਾਨਾਂ ਦੇ, ਨੌਜਵਾਨਾਂ, ਵਿਦਿਆਰਥੀਆਂ ਦੇ, ਬੇਰੁਜ਼ਗਾਰਾਂ ਦੇ ਸੰਘਰਸ਼ ਚੱਲਦੇ, ਉਹਨਾਂ ਨੂੰ ਡਾਂਗ ਦੇ ਜ਼ੋਰ ਤੇ ਚੁਕਵਾਇਆ ਜਾਊਗਾ। ਕਿਉਂਕਿ ਉਹਨਾਂ ਨੇ ਇਹ ਵੀ ਚਰਚਾ ਕਿ ਭਗਵੰਤ ਮਾਨ ਦੀ ਜਿਹੜੀ ਅਮਿਤ ਸ਼ਾਹ ਦੇ ਨਾਲ ਸੈਟਿੰਗ ਹੋ ਚੁੱਕੀ ਆ, ਅਮਿਤ ਸ਼ਾਹ ਦਾ ਥਾਪੜਾ ਪਿੱਛੋਂ ਵੀ ਇਹਨਾਂ ਨੂੰ ਕੁੱਟ ਕੇ, ਇਹਨਾਂ ਨੂੰ ਕੁਚਲ ਕੇ, ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਉਠਾਇਆ ਜਾਵੇ। ਇਸੇ ਨੀਤੀ ਤੇ ਭਗਵੰਤ ਮਾਨ ਦੀ ਸਰਕਾਰ ਚੱਲ ਰਹੀ ਹੈ। ਜਿਹੜੇ ਵੀ ਲੋਕ ਆਪਦੀਆਂ ਹੱਕੀ ਮੰਗਾਂ ਦੇ ਲਈ, ਚਾਹੇ ਉਹ ਮੁਲਾਜ਼ਮ ਆ, ਚਾਹੇ ਕਿਸਾਨ ਆ, ਜਿਹੜੇ ਵੀ ਸੰਘਰਸ਼ ਕਰਦੇ ਆ, ਉਹਨਾਂ ਨੂੰ ਸਰਕਾਰ ਨੇ ਡਾਂਗ ਦੇ ਜ਼ੋਰ ਤੇ ਕੁੱਟ ਕੇ ਕੁਚਲਣ ਦਾ ਜਿਹੜਾ ਰਾਹ ਅਪਣਾਇਆ ਹੋਇਆ।
ਮੰਗਾ ਸਿੰਘ ਜੀ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਪਹਿਲਗਾਮਾਂ ਦੇ ਵਿੱਚ ਹੋਇਆ, ਪਾਕਿਸਤਾਨ ਦੇ ਵਿੱਚ ਵੀ ਬਿਆਨਬਾਜ਼ੀ ਹੋ ਰਹੀ ਆ, ਇਧਰ ਭਾਰਤ ਦੇ ਵਿੱਚ ਵੀ ਬਿਆਨਬਾਜ਼ੀ ਹੋ ਰਹੀ ਹੈ, ਇਸ ਬਿਆਨਬਾਜ਼ੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੁਲਕ ਦੇ ਜਿਹੜੇ ਹੁਕਮਰਾਨ ਹੁੰਦੇ, ਚਾਹੇ ਪਾਕਿਸਤਾਨ ਦੇ ਹੋਣ ਚਾਹੇ ਭਾਰਤ ਦੇ ਹੋਣ, ਇਹ ਤਾਂ ਜਨਤਾ ਲਈ ਕਦੇ ਵੀ ਚੰਗੇ ਨਹੀਂ ਹੁੰਦੇ।
ਇਹਨਾਂ ਨੇ ਤਾਂ ਆਪਦੀਆਂ ਸਿਆਸਤ ਦੀਆਂ ਰੋਟੀਆਂ ਸੇਕਣੀਆਂ ਹੁੰਦੀਆਂ, ਪਾਕਿਸਤਾਨ ਵੀ ਸੇਕਦਾ, ਭਾਰਤ ਵੀ ਸੇਕਦਾ, ਠੀਕ ਆ। ਉਹਦੇ 'ਚ ਜਿਹੜੇ ਆਮ ਲੋਕ ਆ, ਜਿਹੜੇ ਉੱਥੋਂ ਸਧਾਰਨ ਜਿਹੜੇ ਬਸ਼ਿੰਦੇ ਨੇ ਰਹਿਣ ਵਾਲੇ, ਨੁਕਸਾਨ ਉਹਨਾਂ ਦਾ ਹੁੰਦਾ। ਹੁਣ ਤੁਸੀਂ ਦੇਖੋ ਕਿ ਇਸ ਮਸਲੇ ਤੇ ਜੰਗ ਵਰਗਾ ਮਾਹੌਲ ਆ ਜਿਹੜਾ ਬਣਾਇਆ ਜਾ ਰਿਹਾ, ਠੀਕ ਆ, ਉਹਦੇ 'ਚ ਨੁਕਸਾਨ ਕਿਹਦਾ? ਦੋਵੇਂ ਮੁਲਕ ਆ ਜਿਹੜੇ ਪਰਮਾਣੂ ਸ਼ਕਤੀ ਰੱਖਦੇ ਆ ਆਪਣੇ ਕੋਲੇ, ਠੀਕ ਆ। ਜਿੱਥੇ ਜਿੱਥੇ ਪਰਮਾਣੂ ਬੰਬ ਚੱਲੇ ਆ, ਦੁਨੀਆ ਦੀ ਤਬਾਹੀ ਉੱਠੀ ਆ। ਹੀਰੋਸ਼ੀਮਾ ਤੇ ਨਾਗਾਸਾਕੀ 'ਚ ਪਰਮਾਣੂ ਬੰਬ ਸੁੱਟੇ ਗਏ 1945 ਦੇ ਵਿਸ਼ਵ ਯੁੱਧ ਦੇ ਵਿੱਚ। ਅੱਜ ਤੱਕ ਬੱਚੇ ਉੱਥੇ ਜਿਹੜੇ ਲੂਲੇ ਲੰਗੜੇ ਪੈਦਾ ਹੁੰਦੇ ਆ, ਅੱਜ ਤੱਕ ਉੱਥੇ ਨਸਲਾਂ ਉਹਨਾਂ ਨੇ ਬਰਬਾਦ ਕਰਤੀਆਂ। ਇਸ ਕਰਕੇ ਵੀ ਜਿਹੜੀਆਂ ਜੰਗਾਂ ਯੁੱਧਾਂ ਦਾ ਮਾਹੌਲ ਬਣਾਇਆ ਜਾ ਰਿਹਾ, ਇਹਨੂੰ ਜਿਹੜਾ ਸਰਕਾਰਾਂ ਵੱਲੋਂ, ਦੋਵੇਂ ਸਰਕਾਰਾਂ ਵੱਲੋਂ ਬੰਦ ਕਰਨਾ ਚਾਹੀਦਾ। ਔਰ ਦੂਸਰਾ ਜਿਹੜਾ ਕਸ਼ਮੀਰ ਦਾ ਮੁੱਦਾ, ਉਹਦਾ ਜਿਹੜਾ ਸਿਆਸੀ ਹੱਲ ਆ ਸਰਕਾਰ ਨੂੰ ਕੱਢਣਾ ਚਾਹੀਦਾ। ਉਹਦੇ ਤੇ ਮਿਲ ਕੇ ਜਿਹੜੇ ਮੁਲਕ ਆ ਉਹਨਾਂ ਨੂੰ ਬੈਠਣਾ ਚਾਹੀਦਾ, ਉਹਦੇ ਤੇ ਜਿਹੜੀ ਮਿਲ ਕੇ ਗੱਲਬਾਤ ਕਰਨੀ ਚਾਹੀਦੀ, ਨਾ ਕਿ ਜੰਗਾਂ ਦਾ ਕੋਈ ਹੱਲ ਆ ਉਹ ਹੋ ਸਕਦਾ। ਜੰਗਾਂ ਨਾਲ ਤਾਂ ਹਮੇਸ਼ਾ ਤਬਾਹੀ ਹੁੰਦੀ ਆਈ ਆ। ਔਰ ਦੂਸਰਾ ਜਿਹੜਾ ਇਹਨਾਂ ਜੰਗਾਂ ਦਾ ਨੁਕਸਾਨ ਕਿਹਨੂੰ ਹੁੰਦਾ, ਇਸ ਮਾਹੌਲ ਦਾ ਨੁਕਸਾਨ ਕਿਹਨੂੰ ਹੁੰਦਾ? ਇਸ ਮਾਹੌਲ ਦਾ ਬਹਾਨਾ ਬਣਾ ਕੇ ਪੰਜਾਬ ਦਾ ਅਟਾਰੀ ਬਾਰਡਰ ਬੰਦ ਕਰਤਾ, ਇਸੇ ਜੰਗ ਦਾ ਮਾਹੌਲ ਬਣਾ ਕੇ ਪੰਜਾਬ ਦਾ ਵਾਹਗਾ ਬਾਰਡਰ ਜਿਹੜਾ ਉਹ ਬੰਦ ਕਰਤਾ। ਇਸੇ ਤਰ੍ਹਾਂ ਹੀ ਬਹੁਤ ਸਾਰੇ ਜਿਹੜੇ ਲਾਂਘੇ ਸੀਗੇ ਪਾਕਿਸਤਾਨ ਨੂੰ ਬੰਦ ਕਰ ਦਿੱਤੇ ਗਏ ਆ। ਇਹਦਾ ਸਿੱਧੇ ਦਾ ਸਿੱਧਾ ਨੁਕਸਾਨ ਪੰਜਾਬ ਦੀ ਕਿਸਾਨੀ ਨੂੰ, ਸਿੱਧੇ ਦਾ ਸਿੱਧਾ ਨੁਕਸਾਨ ਪੰਜਾਬ ਦੇ ਵਪਾਰੀਆਂ ਨੂੰ, ਪੰਜਾਬ ਦੀ ਲੇਬਰ ਨੂੰ ਤੇ ਜਿਹੜੀ ਟਰੱਕਿੰਗ ਇੰਡਸਟਰੀ ਆ ਉਹਨੂੰ ਸਿੱਧੇ ਦਾ ਸਿੱਧਾ ਉਹਦਾ ਨੁਕਸਾਨ ਹੋਣਾ। ਔਰ ਇਹਦਾ ਜਿਹੜਾ ਫਾਇਦਾ, ਉਹ ਫਾਇਦਾ ਹਮੇਸ਼ਾ ਹੀ ਕਾਰਪੋਰੇਟ ਨੂੰ ਹੋਇਆ। ਪੁਲਵਾਮਾ ਹਮਲੇ ਮੌਕੇ ਤੁਸੀਂ ਦੇਖਿਆ ਕਿ ਬਾਰਡਰ ਸੀਲ ਕਰਤੇ, ਅੰਬਾਨੀਆਂ ਦੀ ਅਡਾਨੀਆਂ ਦੀ ਬੰਦਰਗਾਹ ਜਿਹੜੀ, ਚਾਹੇ ਗੁਜਰਾਤ ਦੇ ਮੁੰਦਰਾ ਦੇ ਵਿੱਚ ਬੰਦਰਗਾਹ, ਉਹਦੇ ਵਪਾਰ ਚੱਲ ਰਿਹਾ, ਕਰੋੜਾਂ ਰੁਪਈਆਂ ਦਾ ਵਪਾਰ ਆ ਜਿਹੜਾ ਉਹ ਬੰਦਰਗਾਹ ਰਾਹੀਂ ਹੋ ਰਿਹਾ। ਇੱਕ ਪਾਸੇ ਜਿੱਥੇ ਸਧਾਰਨ ਲੋਕ ਲੱਗੇ ਹੋਏ ਸੀ ਜਿਹਦੇ 'ਚ, ਉਹ ਵਪਾਰ ਬੰਦ ਕਰਤਾ। ਅਸੀਂ ਇਸ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਇਸ ਮਸਲੇ ਤੇ ਸਰਕਾਰ ਪੰਜਾਬ ਦਾ ਨੁਕਸਾਨ ਕਰਨਾ ਚਾਹੁੰਦੀ ਆ ਔਰ ਉਹ ਬਾਰਡਰ ਆ ਜਿਹੜੇ ਵਪਾਰ ਦੇ ਲਈ ਖੋਲ੍ਹੇ ਜਾਣ। ਕਿਉਂਕਿ ਦੇਖੋ ਜਦੋਂ ਪਹਿਲਾਂ ਵੀ ਪੁਲਵਾਮਾ ਅਟੈਕ ਹੋਇਆ, ਉਦੋਂ ਵੀ ਇਹਨਾਂ ਤੇ ਬੀਜੇਪੀ ਵਾਲਿਆਂ ਦੇ ਖਾਸ ਕਰਕੇ ਇਹ ਇਲਜ਼ਾਮ ਲੱਗਦੇ ਰਹੇ ਆ ਕਿ ਇਹ ਆਪਦੀ ਸਿਆਸਤ ਦੇ ਲਈ, ਇਹ ਬੀਜੇਪੀ ਆਪਦੀਆਂ ਵੋਟਾਂ ਦੇ ਲਈ, ਸੱਤਾ 'ਚ ਬਰਕਰਾਰ ਰਹਿਣ ਦੇ ਲਈ ਬਹੁਤ ਕੁਝ ਕਰਦੇ ਆ। ਜਿੰਨੇ ਕਾਂਡ ਹੁੰਦੇ ਆ, ਗੋਧਰਾ ਕਾਂਡ ਤੋਂ ਲੈ ਕੇ ਮੁਜ਼ੱਫਰਪੁਰ ਕਾਂਡ ਤੋਂ ਲੈ ਕੇ, ਠੀਕ ਆ, ਜੇ ਤੁਸੀਂ ਚਿੱਟੀ ਸਿੰਘਪੁਰਾ ਤੱਕ ਦੇਖਦੇ ਹੋ, ਜੇ ਤੁਸੀਂ ਪੁਲਵਾਮਾ ਅਟੈਕ ਤੱਕ ਦੇਖਦੇ ਹੋ, ਜੇ ਤੁਸੀਂ ਪਾਰਲੀਮੈਂਟ ਅਟੈਕ ਤੱਕ ਦੇਖਦੇ ਹੋ, ਜੇ ਤੁਸੀਂ ਪਹਿਲਗਾਮ ਅਟੈਕ ਤੱਕ ਦੇਖਦੇ ਹੋ, ਸਾਰੇ ਇਹਨਾਂ ਸਮਿਆਂ ਦੇ ਦੌਰਾਨ ਜਿਹੜੀ ਭਾਜਪਾ ਸਰਕਾਰ ਕੇਂਦਰ ਦੇ ਵਿੱਚ ਰਹੀ ਹੈ ਜਾਂ ਕਿਤੇ ਨਾ ਕਿਤੇ ਸੱਤਾ ਧਿਰ ਦੇ ਵਿੱਚ ਕਾਬਜ਼ ਰਹੀ ਹੈ, ਇਹਨਾਂ ਤੇ ਇਲਜ਼ਾਮ ਲੱਗਦੇ ਰਹੇ ਆ, ਇਹਨਾਂ ਦੇ ਬੰਦੇ ਇਹਨਾਂ ਤੇ ਇਲਜ਼ਾਮ ਲਾਉਂਦੇ ਰਹੇ ਆ। ਇਹਨਾਂ ਦਾ ਜਿਹੜਾ ਸਤਪਾਲ ਮਾਲਿਕ ਆ, ਜਿਹੜਾ ਗਵਰਨਰ ਰਿਹਾ, ਕਿਸੇ ਸਮੇਂ ਬੰਗਾਲ ਦਾ ਵੀ ਗਵਰਨਰ ਰਿਹਾ, ਉਹਨੇ ਕਿਹਾ ਕਿ ਸੱਤਾ 'ਚ ਰਹਿਣ ਲਈ ਭਾਜਪਾ ਕੁਝ ਵੀ ਕਰਵਾ ਸਕਦੀ ਹੈ। ਇਹਨਾਂ ਤੇ ਵੱਡੇ ਸਵਾਲ ਨੇ ਕਿ ਜਦੋਂ ਆਮ ਲੋਕ ਘੁੰਮਣ ਗਏ, ਜਦੋਂ ਆਮ ਲੋਕ ਕਸ਼ਮੀਰ ਦੇ ਵਿੱਚ ਸੈਲਾਨੀ ਜਾਂ ਉੱਥੇ ਜਾਂਦੇ ਆ, ਛੁੱਟੀਆਂ 'ਚ ਵਕੇਸ਼ਨਾਂ 'ਚ ਜਾਂਦੇ ਆ, ਤੇ ਉਦੋਂ ਉਹਨਾਂ ਦੀ ਸੁਰੱਖਿਆ ਦਾ ਮੁੱਦਾ ਕਿਹਦਾ ਮੁੱਦਾ? 7 ਲੱਖ ਤੁਸੀਂ ਫੌਜ ਚਾੜੀ ਬੈਠੇ ਹੋ, ਠੀਕ ਆ, ਹਰ ਘਰ ਦੇ ਮੂਹਰੇ ਚੌਂਕੀ ਬਿਠਾਈ ਬੈਠੇ ਹੋ, ਤੇ ਜਿਹੜਾ ਇੰਨਾ ਸੈਂਸਿਟਿਵ ਏਰੀਆ ਜਿੱਥੇ 2000 ਬੰਦਾ ਘੁੰਮਣ ਆਇਆ ਹੋਇਆ, ਉੱਥੇ 1.5 ਘੰਟਾ ਕਹਿੰਦੇ ਕਿ ਗੋਲੀਬਾਰੀ ਚੱਲੀ ਗਈ। ਆਪ ਹੀ ਦੱਸਦੇ ਆ ਜਿਹੜੇ ਲੋਕ ਬੋਲ ਕੇ, ਜਿਨ੍ਹਾਂ ਦੇ ਉੱਥੇ ਘਰ ਪਰਿਵਾਰ ਆ ਜਿਹੜੇ ਮਾਰੇ ਗਏ ਆ ਲੋਕ, ਉਹ ਆਪ ਹੀ ਦੱਸਦੇ ਕਿ 1.5 ਘੰਟੇ ਤੱਕ ਉੱਥੇ ਕੋਈ ਨਹੀਂ ਆਇਆ।
ਠੀਕ ਆ, ਇਹਨਾਂ ਨੇ ਮੀਡੀਆ ਚੈਨਲਾਂ ਦੇ ਜਿਹੜੇ ਗੋਦੀ ਮੀਡੀਆ, ਉਹਨਾਂ ਦੇ ਦੱਸਣ ਮੁਤਾਬਕ ਹੀ ਇਹ ਆ ਕਿ ਉੱਥੇ 1.5 ਘੰਟਾ ਤੱਕ ਕੋਈ ਨਹੀਂ ਆਇਆ ਤੇ ਉਹਨਾਂ ਦਾ ਨਾਮ ਪੁੱਛ ਕੇ, ਧਰਮ ਪੁੱਛ ਕੇ ਬੰਦੇ ਮਾਰੇ ਗਏ ਆ। ਫਿਰ ਤੁਸੀਂ ਉੱਥੇ ਕਰਦੇ ਸੀ? ਜੇ 1.5 ਘੰਟਾ ਬਾਅਦ ਕਿਸੇ ਨੂੰ ਫਸਟ ਏਡ ਨਹੀਂ ਮਿਲੀ, ਗ੍ਰਹਿ ਮੰਤਰਾਲੇ ਦੀ ਕੀ ਜ਼ਿੰਮੇਵਾਰੀ ਹੈ? ਉੱਥੇ ਜਿਹੜੀ ਇੰਨੀ ਫੌਜ 7 ਲੱਖ ਦੇ ਕਰੀਬ ਆਈ ਹੋਈ ਹੈ, ਉਹਦੀ ਕੀ ਜ਼ਿੰਮੇਵਾਰੀ ਹੈ? ਉਹਦੀ ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ ਸੀ। ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਮੰਗ ਕਰਦੇ ਹਾਂ ਕਿ ਇਸ ਮਸਲੇ ਦੀ ਜਿਹੜੀ ਉੱਚ ਪੱਧਰੀ ਜਾਂਚ ਆ, ਉਹ ਹੋਣੀ ਚਾਹੀਦੀ ਹੈ।
ਮੰਗਾ ਜੀ, ਪੁਲਵਾਮਾ ਹਮਲਾ ਹੋਇਆ, ਉਹਦੀ ਜਾਂਚ ਕਿਤੇ ਨਾ ਕਿਤੇ ਅੱਜ ਵੀ ਅਧੂਰੀ ਹੈ। ਕੀ ਤੁਹਾਨੂੰ ਲੱਗਦਾ ਹੈ ਜਾਂਚ ਪੂਰੀ ਹੋਊਗੀ?
ਇਹ ਜਾਂਚ ਕਦੇ ਹੋਣੀ ਹੀ ਨਹੀਂ। ਪੁਲਵਾਮਾ ਦੀ ਜਾਂਚ ਕਦੇ ਹੋਈ ਹੀ ਨਹੀਂ। ਠੀਕ ਆ, ਉਹਦੇ ਚ ਸੱਤਿਆਪਾਲ ਮਲਿਕ ਦਾ ਉਹਨਾਂ ਦਿਨਾਂ ਦਾ ਬਿਆਨ ਸੀਗਾ ਕਿ ਮੈਂ ਇਹਨਾਂ ਨੂੰ ਕਿਹਾ ਸੀ ਕਿ ਜਿਹੜੇ ਰਸਤੇ ਤੁਸੀਂ ਸੈਨਿਕਾਂ ਨੂੰ ਲੈ ਕੇ ਜਾ ਰਹੇ ਹੋ, ਸੇਫ ਨਹੀਂ ਹੈ, ਇਹਨਾਂ ਨੂੰ ਹਵਾਈ ਰਸਤੇ ਜਾਣਾ ਚਾਹੀਦਾ। ਜੇ ਇੱਕ ਸੂਬੇ ਦਾ ਗਵਰਨਰ ਇਹ ਕਹਿ ਰਿਹਾ, ਗਵਰਨਰ ਬਹੁਤ ਵੱਡੀ ਪਾਵਰ ਆ, ਉਹ ਇਹ ਕਹਿ ਰਿਹਾ ਕਿ ਮਤਲਬ ਮੈਂ ਇਹਨਾਂ ਨੂੰ ਇਹ ਕਿਹਾ ਸੀਗਾ, ਤੇ ਫਿਰ ਇਹਦੀ ਜਾਂਚ ਕਿਉਂ ਨਹੀਂ ਹੋਣੀ ਚਾਹੀਦੀ ਸੀ? ਠੀਕ ਹੈ, ਇਸ ਗੱਲ ਦੀ ਜਾਂਚ ਕਿਉਂ ਨਹੀਂ ਹੋਣੀ ਚਾਹੀਦੀ ਕਿ ਆਰਮੀ ਦਾ ਬੇਸ ਆ ਉੱਥੇ, ਆਰਮੀ ਦੇ ਬੇਸ ਤੋਂ ਥੋੜੀ ਦੂਰ ਇਹ ਘਟਨਾ ਵਾਪਰ ਜਾਂਦੀ ਹੈ, ਕਿ ਜਿਹੜੇ ਜ਼ਿੰਮੇਵਾਰ ਅਧਿਕਾਰੀ ਆ ਉੱਥੇ, ਜਿਹੜਾ ਗ੍ਰਹਿ ਮੰਤਰਾਲਾ ਉਹ ਕੀ ਕਰਦਾ ਸੀ? ਉਹਨਾਂ ਦੀ ਇੰਟੈਲੀਜੈਂਸੀ ਫੇਲੀਅਰ ਆ, ਉਹ ਕੀ ਕਰਦੀ ਸੀ? ਜਾਂਚ ਤਾਂ ਇਸ ਮਸਲੇ ਦੀ ਹੋਣੀ ਚਾਹੀਦੀ ਹੈ ਔਰ ਇਹਦੇ 'ਚ ਲੋਕਾਂ ਨੂੰ ਇਹਨਾਂ ਤੇ ਦਬਾਅ ਪਾਉਣਾ ਚਾਹੀਦਾ। ਔਰ ਇਹੋ ਜਿਹੀਆਂ ਘਟਨਾਵਾਂ ਓਨਾ ਚਿਰ ਹੁੰਦੀਆਂ ਰਹਿਣਗੀਆਂ ਜਿੰਨਾ ਚਿਰ ਬੀਜੇਪੀ ਧਰਮ ਦੇ ਨਾਂ ਤੇ, ਬੀਜੇਪੀ ਜਾਤ ਦੇ ਨਾਂ ਤੇ, ਬੀਜੇਪੀ ਜਿਹੜੀ ਵੋਟ ਸਿਆਸਤ ਆ ਉਹ ਕਰਦੀ ਰਹੂਗੀ। ਇਹ ਘਟਨਾਵਾਂ ਰੁਕਣੀਆਂ ਨਹੀਂ ਹੈ। ਇਹਦੀਆਂ ਘਟਨਾਵਾਂ ਦੇ ਖਿਲਾਫ ਕਸ਼ਮੀਰ ਬੰਦ ਹੋਇਆ, ਕਸ਼ਮੀਰੀਆਂ ਨੇ ਬਹੁਤ ਜ਼ਬਰਦਸਤ ਪ੍ਰਦਰਸ਼ਨ ਕਰੇ ਆ ਔਰ ਜਿਹੜੇ ਲੋਕ ਬਚੇ ਆ, ਉਹਨਾਂ ਦੀ ਜਾਨ ਬਚਾਉਣ ਵਾਲੇ ਵੀ ਕਸ਼ਮੀਰੀ ਆ। ਇਹਨੂੰ ਹਿੰਦੂ ਮੁਸਲਮ ਕਰਨਾ ਚਾਹੁੰਦੇ ਸੀ। ਇੱਕ ਕਸ਼ਮੀਰੀ naujawan ਜਿਹੜਾ ਸੈਯਦ ਹੁਸੈਨ, ਜਿਹੜਾ ਉਹਦੇ ਵਿੱਚ ਉਹਦੀ ਡੈਥ ਹੁੰਦੀ ਆ, ਜਿਹੜਾ ਲੋਕਾਂ ਨੂੰ ਬਚਾਉਂਦਿਆਂ, ਤੁਸੀਂ ਦੇਖਿਆ ਕਿ ਉਹਦੀ ਸ਼ਹਾਦਤ ਵੀ ਹੋਈ ਆ। ਇਸ ਤਰ੍ਹਾਂ ਜਿਵੇਂ ਪੁਲਵਾਮਾ 'ਚ ਇਹਨਾਂ ਨੇ ਬਣਾਤਾ ਸੀ ਮੁਸਲਮਾਨਾਂ ਦੇ ਖਿਲਾਫ ਮਾਹੌਲ, ਉਸ ਤਰ੍ਹਾਂ ਇਹ ਬਣਾਉਣ 'ਚ ਐਤਕੀ ਨਾਕਾਮਯਾਬ ਰਹੇ ਆ। ਕਿੰਨਾ ਕੁ ਬਣਾਉਣਗੇ ਅੱਗੇ ਦੇਖਿਆ ਜਾਊਗਾ, ਪਰ ਲੋਕਾਂ ਦਾ ਰਿਐਕਸ਼ਨ ਇਸ ਵਾਰੀ ਆਇਆ ਕਿ ਤੁਹਾਡੀ ਜ਼ਿੰਮੇਵਾਰੀ ਕੀ ਆ ਫਿਰ ਜੇ ਆ ਕੇ ਅੱਤਵਾਦੀ ਐ ਮਾਰ ਜਾਣਗੇ? ਤੁਸੀਂ ਤਾਂ ਕਹਿੰਦੇ ਸੀ 370 ਖਤਮ ਹੋ ਗਈ, ਤੁਸੀਂ ਤਾਂ ਕਹਿੰਦੇ ਸੀ 35 ਖਤਮ ਕਰਤੀ, ਹੁਣ ਉੱਥੇ ਸ਼ਾਂਤੀ ਹੈ, ਜਿਹੜੇ ਮਰਜ਼ੀ ਆ ਜਾਓ। ਠੀਕ ਹੈ, ਇਸ ਕਰਕੇ ਲੋਕਾਂ ਨੂੰ ਇਸ ਮਾਹੌਲ ਦੇ ਖਿਲਾਫ ਸੜਕਾਂ ਤੇ ਉਤਰਨਾ ਚਾਹੀਦਾ। ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਪੰਜਾਬ ਦਾ ਵਪਾਰ ਬੰਦ ਕੀਤਾ, ਉਹਨੂੰ ਚਾਲੂ ਕਰਨਾ ਚਾਹੀਦਾ ਔਰ ਇਸ ਜੰਗੀ ਮਾਹੌਲ ਨੂੰ ਟਾਲਣਾ ਚਾਹੀਦਾ ਤੇ ਸਿਆਸੀ ਤੌਰ ਤੇ ਬਹਿ ਕੇ ਮਸਲਿਆਂ ਦਾ ਹੱਲ ਕਰਨਾ ਚਾਹੀਦਾ।
ਇਹ ਸਨ ਮੰਗਾ ਸਿੰਘ ਆਜ਼ਾਦ, ਮੈਂ ਤੁਹਾਡਾ ਆਪਣਾ ਰਾਜਵਿੰਦਰ ਕੌਰ।